ਤਾਂ ਇਹਦੇ ਨਾਲ ਆਪਾਂ ਗੱਲ ਅੱਗੇ ਵੱਲ ਨੂੰ ਤੋਰ ਲਈਏ ਮਿੰਟੂ ਜੀ, ਉਧਰਲੇ ਪਾਸੇ ਤੋਂ ਗੱਲ ਆਪਾਂ ਕਰੀਏ ਮੂਸੇਵਾਲੇ ਦੇ ਪਰਿਵਾਰ ਦੀ। ਤਾਂ ਮੂਸੇਵਾਲੇ ਦੇ ਪਰਿਵਾਰ ਦੀ ਗੱਲ ਹੁੰਦੀ ਹੈ ਮਿੰਟੂ ਜੀ, ਤਾਂ ਨਾਲ ਦੀ ਨਾਲ ਕਈ ਵਾਰੀ ਖਬਰਾਂ ਜਿਹੜੀਆਂ ਨੇ ਉਹ ਹਾਈਪ ਜਾਂਦੀਆਂ ਨੇ। ਹੁਣ ਵੀ ਇਸੇ ਤਰ੍ਹਾਂ ਦੇ ਨਾਲ ਚਰਚਾ ਹੋਈ ਹੈ, ਕਹਿੰਦੇ ਕਿ ਬਈ ਮਾਤਾ charan kaur ਦੇ ਕਹਿੰਦੇ ਕਿ ਬਈ ਜਾਅਲੀ ਸਾਈਨ ਹੀ ਕੋਈ ਬੰਦਾ ਕਰਾਈ ਬੈਠਾ ਸੀਗਾ, ਉਹ ਤਾਂ ਕਹਿੰਦੇ ਕਿ ਕਾਗਜ਼ ਪਹੁੰਚ ਗਏ ਸੀ ਦਫ਼ਤਰ ਤੱਕ, ਕਿਵੇਂ ਮੋਹਰਾਂ ਮੂਹਰਾਂ ਵੀ ਜਾਅਲੀ ਬਣਾਈ ਬੈਠੇ ਸੀਗੇ ਉਹ ਪਿੰਡ ਦੇ ਸਰਪੰਚ ਨੇ ਹਾਲੇ ਤੱਕ ਤਾਂ
ਉਹ ਕਿਤੇ ਇਹਨਾਂ ਨੂੰ ਫਸਾਉਣ ਨੂੰ ਤਾਂ ਨਹੀਂ ਫਿਰਦਾ ਕੋਈ?
ਪਤਾ ਨਹੀਂ ਹੈ, ਹੋ ਸਕਦਾ ਕੋਈ ਮਿੱਟੀ ਪਲੀਤ ਕਰਨ ਨੂੰ ਫਿਰਦਾ ਹੋਵੇ, ਇਹ ਵੀ ਹੋ ਸਕਦਾ ਜੀ।
ਨਹੀਂ ਨਹੀਂ ਜੀ, ਮਿੱਟੀ ਪਲੀਤ ਕਾਹਨੂੰ? ਤੁਹਾਡੇ ਨਾਮ ਤੇ ਕੋਈ ਜਾਅਲੀ ਫਰਜ਼ੀ ਕੰਮ ਹੋ ਗਿਆ, ਮੋਹਰ ਤੁਹਾਡੀ ਆ, ਦਸਤਖਤ ਤੁਹਾਡੇ ਆ, ਕਾਗਜ਼ ਅੱਗੇ ਮੰਗੀ ਜਾਂਦੇ ਸੀ ਸਰਕਾਰ ਵਾਲੇ, ਤੇ ਮੁੜ ਕੇ ਕਿੱਥੋਂ ਸਫਾਈਆਂ ਦੇ ਪਲੰਦੇ ਦਿਓਗੇ? ਇਹ ਵੀ ਤੇ ਸੋਚ ਕੇ ਵੇਖੋ ਨਾ ਜ਼ੋਰ,
ਜੀ, ਦੋਨੇ ਪਾਸੇ ਗੱਲਾਂ ਜੀ।
ਇਦਾਂ ਕਿੱਦਾਂ ਹੋ ਗਿਆ?
ਜੀ।
ਇਹ ਤੇ ਚਲੋ ਕੋਈ ਭਲਾ ਹੋਵੇ ਉਸ ਅਫਸਰ ਦਾ ਜਿਹੜਾ ਪੂਰਾ ਖਿਡਾਰੀ ਸੀਗਾ, ਉਹਨੇ ਵੇਖਿਆ ਕਿ ਇਹ ਤੇ ਕੰਮ ਫਰਜ਼ੀ ਆ। ਇਧਰੋਂ ਲਾਧੂ ਕੇ ਦੀ ਕੋਈ ਜਨਾਨੀ ਆ ਜਿਹਦਾ ਆਧਾਰ ਕਾਰਡ ਉਹਦੇ ਨਾਲ ਛੇੜਛਾੜ ਕੀਤੀ, ਬੈਂਕ ਖਾਤੇ ਨਾਲ ਛੇੜਛਾੜ ਕੀਤੀ।
ਜੀ
ਕਮਾਲ ਦੀ ਗੱਲ ਇਹ ਆ ਕਿ ਫਰਜ਼ੀ ਅੰਗਹੀਣ ਸਰਟੀਫਿਕੇਟ ਵੀ ਬਣਾ ਲਿਆ ਗਿਆ। ਐਨ ਮੌਕੇ ਤੇ ਅੰਗਹੀਣ ਪੈਨਸ਼ਨ ਜਿਹੜੀ ਹੁੰਦੀ ਆ, ਮੂਸਾ ਪਿੰਡ ਦਾ ਕੋਈ ਵਸਿੰਦਾ ਦਰਸਾ ਕੇ ਲੈ ਰਿਹਾ, ਤਾਂ ਉਹ ਪਕੜ ਚ ਆ ਗਿਆ ਤੇ ਰੌਲਾ ਪੈ ਗਿਆ। ਤੁਸੀਂ ਸੋਚ ਕੇ ਵੇਖੋ, ਜੇ ਕੋਈ ਇਸ ਤਰ੍ਹਾਂ ਦਾ ਕੰਮ ਹੋ ਜਾਂਦਾ, ਕੱਲ੍ਹ ਨੂੰ ਆਪ ਹੀ ਸਰਕਾਰਾਂ ਫੜ ਲੈਂਦੀਆਂ ਤੇ ਮੁੜ ਕੇ ਕੀ ਕੌਣ ਪੁੱਛਦਾ?
ਜੀ।
ਇਹਨਾਂ ਦੇ ਸਮਰਥਕਾਂ ਨੇ ਤੇ ਦੱਬ ਦੇਣਾ ਕੰਮ ਵੀ ਲਾਓ ਆਪ ਵੇਖ ਲਓ ਕੀ ਕਰਦੇ ਫਿਰਦੇ। ਇਹੋ ਜਿਹੀ ਇਹਨਾਂ ਨੇ ਐਮਐਲਏ ਸ਼ਿਪ ਜਾਂ ਐਮਪੀਸ਼ਿਪ ਕਰਨੀ ਆ, ਸਮਝਦੇ ਹੋ ਨਾ? ਤਾਂ ਹੀ ਬਲਕੌਰ ਸਿੱਧੂ ਦੇ ਬਿਆਨਾਂ ਤੇ ਪਰਚਾ ਦਰਜ ਹੋ ਗਿਆ ਕਿ ਭਾਈ ਮੋਹਰ ਜਾਅਲੀ, ਸਰਟੀਫਿਕੇਟ ਜਾਅਲੀ, ਇਹ ਸਾਰਾ ਕੁਝ ਜਿਹੜਾ ਹੈ ਇਹ ਜਾਅਲੀ ਆ।
ਜੀ ਸਾਈਨ ਜਾਲੀ, ਹਾਂਜੀ ਜੀ ਜੀ।
ਕੌਣ ਜਾਅਲੀ ਆ? ਸਾਡਾ ਇੱਕ ਮਿੱਤਰ ਸੀ, ਉਹ ਹਰੇਕ ਨੂੰ ਸਾਨੂੰ ਹੀ ਕਹੀ ਜਾਂਦਾ ਜਾਲੀਆ ਕੀ ਹਾਲ ਆ, ਉਹਦਾ ਤਕੀਆ ਕਲਾਮ ਹੀ ਇਹ ਹੁੰਦਾ ਸੀਗਾ।
ਅੱਛਾ ਜੀ
ਹਾਂਜੀ, ਤੇ ਗੱਲ ਇਹ ਆ ਕਿ ਬਈ ਆ ਹੁਣ ਇਹ ਕੌਣ ਜਾਅਲੀ ਆ, ਲੱਭਣਾ ਚਾਹੀਦਾ ਨਾ ਬੰਦਾ, ਉਹਦਾ ਮੰਤਵ ਕੀ ਆ। ਤੇ ਕੀ ਅੱਜ ਦੇ ਦੌਰ ਦੇ ਵਿੱਚ ਵੀ ਜਦੋਂ ਸਾਰੀਆਂ ਚੀਜ਼ਾਂ ਜਿਹੜੀਆਂ ਬੜੀ ਬਰੀਕੀ ਦੇ ਨਾਲ ਵੈਰੀਫਾਈਡ ਕੀਤੀਆਂ ਜਾਂਦੀਆਂ ਨੇ, ਉਸ ਦੌਰ ਦੇ ਵਿੱਚ ਐਸਾ ਕੌਣ ਆ ਗਿਆ? ਇਹ ਬਰੀਕੀ ਨਾਲ ਜਾਂਚ ਪੜਤਾਲ ਜਿਹੜੀ ਆ ਮਾਨ ਸਾਹਿਬ ਉਹ ਹੋਣੀ ਚਾਹੀਦੀ ਆ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ, ਜਾਂਚ ਪੜਤਾਲ ਹੋਣੀ ਲਾਜ਼ਮੀ ਆ। ਤੇ ਕਿਰਾਇਆ ਕਿਵੇਂ ਆ ਜਾਂ ਇਹਨੂੰ ਮੇਰੇ ਖਿਆਲ ਨਾਲ ਇਹਦੀ ਥੋੜ੍ਹੀ ਡੀਪਲੀ ਜਾਂਚ ਹੋ ਜਾਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਮੈਨੂੰ ਲੱਗਦਾ ਵੀ ਇੱਕ ਨਿਕਲਦਾ, ਜੇ ਫਰਜ਼ ਕਰੋ ਏਡੀ ਦੂਰੋਂ ਆ ਕੇ ਬੰਦਾ ਬਣਾ ਰਿਹਾ ਇੱਥੇ, ਜਾਂ ਮਤਲਬ ਹੋ ਸਕਦਾ ਕਿ ਉਹਨੇ ਪਹਿਲਾਂ ਵੀ ਕਿਤੇ ਇਸ ਤਰ੍ਹਾਂ ਦਾ ਕੀਤਾ ਹੋਵੇ
ਹਾਂਜੀ, ਹੋ ਸਕਦਾ ਅੱਜ ਕੱਲ੍ਹ ਇਹ ਠੱਗੀਆਂ ਠੋਰੀਆਂ ਬੜੀਆਂ ਚੱਲਦੀਆਂ ਨੇ ਹਜ਼ੂਰ।
ਜੀ। ਜੀ ਜੀ ਜੀ। ਤਾਂ ਇਹਦੇ ਨਾਲ ਅਨਮੋਲ ਜੀ ਉਹ ਕਰੇ ਜੀ ਕਿ ਡੇਰਾ ਬਿਆਸ ਦੀ ਵੀ ਗੱਲ ਕਰੋ ਜੀ, ਕਹਿੰਦੇ ਕਿ ਬਾਈ ਉਹਨਾਂ ਦਾ ਡੇਰਾ ਜਿਹੜਾ ਉਹ ਦਰਿਆ ਵਾਲੇ ਪਾਸੇ ਨੂੰ ਵੱਧਦਾ ਜਾ ਰਿਹਾ ਮਿੰਟੂ ਜੀ, ਕਹਿੰਦੇ ਕਿ ਬਾਈ
ਨਹੀਂ ਬਈ, ਇਹ ਤਾਂ ਹੁਣ ਗੱਲ ਇਹ ਆ ਕਿ ਨਾ ਤਾਂ ਮੈਂ ਕਦੇ ਡੇਰੇ ਗਿਆ, ਨਾ ਆਪਾਂ ਨੂੰ ਉਸ ਜਗ੍ਹਾ ਦਾ ਕੋਈ ਪਤਾ ਇਲਮ ਹੈ ਨਾ।
ਜੀ
ਇਹ ਬਲਦੇਵ ਸਿੰਘ ਸਿਰਸਾ ਨੇ ਚੁੱਕਿਆ ਹੋਇਆ ਮਸਲਾ ਲੰਮੇ ਸਮੇਂ ਤੋਂ ਅਸੀਂ ਸੁਣਦੇ ਆ ਰਹੇ ਹਾਂ।
ਹਾਂਜੀ। ਜੀ।
ਬਲਦੇਵ ਸਿੰਘ ਸਿਰਸਾ ਜਦੋਂ ਤੇ ਅੰਦੋਲਨਾਂ 'ਚ ਹੁੰਦੇ, ਉਦੋਂ ਤੇ ਗੱਲ ਉਹ ਘੱਟ ਸੁਣਦੇ ਆ। ਅਦਰਵਾਈਜ਼ ਇੱਕ ਦਿਨ ਫੋਨ ਕਰੀ ਬੈਠੇ ਸੀ, ਕਹਿੰਦੇ ਮੈਂ ਆਉਣਾ ਤੁਹਾਡੇ ਕੋਲ, ਸਾਰਾ ਪਲੰਦਾ ਲੈ ਕੇ ਆਉਣਾ। ਤੇ ਮੈਂ ਆਖਿਆ ਸੀਗਾ welcome ਹੈ, ਪਰ ਅਸੀਂ ਹਫਤੇ 'ਚ 5 ਦਿਨ ਉੱਥੇ ਹੁੰਦੇ ਹਾਂ ਆਪਦੇ ਸਟੂਡੀਓ 'ਚ।
ਜੀ।
ਉਸ ਤੋਂ ਬਾਅਦ ਫਿਰ ਉਹ ਅੰਦੋਲਨ 'ਚ ਮਸਰੂਫ ਹੋ ਗਏ। ਮਿੱਤਰ ਹੈ ਪੁਰਾਣੇ ਉੱਦਾਂ ਮੇਰੇ ਉਹ, ਤਾਂ ਉਹਨਾਂ ਨੇ ਇਹ ਮੁੱਦਾ ਚੁੱਕਿਆ ਸੀਗਾ। ਤੇ ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਬਈ, ਉਹ ਫਿਰ ਹੁਣ ਹੱਲ ਸਰਕਾਰ ਹੀ ਕਰ ਸਕਦੀ ਹੈ, ਤੁਸੀਂ ਮੈਂ ਕੀ ਕਰਾਂਗੇ, ਕਿਉਂਕਿ ਇਹਨਾਂ ਦੀਆਂ ਵੋਟਾਂ ਨੇ ਹਜ਼ੂਰ। ਜਿਸ ਡੇਰੇ ਦੀਆਂ ਵੋਟਾਂ ਨੇ ਉਹਦੇ ਤੋਂ ਤਾਂ ਇਹ ਇੱਕ ਇੰਚ ਵੀ ਪਾਸੇ ਨਹੀਂ ਹੁੰਦੀ ਸਿਆਸਤ। ਉੱਥੇ ਤੁਹਾਨੂੰ ਪਤਾ ਪਿਛਲੀ ਵਾਰੀ ਵੀ ਟਕਰਾਅ ਹੋ ਚੱਲਿਆ ਸੀਗਾ ਨਿਹੰਗ ਸਿੰਘ ਤੇ ਉਹ ਕਿੰਨੇ ਆਹਮੋ ਸਾਹਮਣੇ ਆ ਗਏ ਸਨ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ।
ਸੋ ਇਹ ਦੋਸ਼ ਲੱਗਦੇ ਨੇ ਕਥਿਤ ਤੌਰ ਤੇ ਕਿ ਡੇਰੇ ਨੇ ਬਹੁਤ ਸਾਰੀ ਜਗ੍ਹਾ ਜਿਹੜੀ ਆ ਵੱਲ ਲਈ ਆ, ਉਹ ਦਰਿਆ ਦੀ ਆ ਜਾਂ ਕਿਸੇ ਦੀ ਮਾਲਕੀਅਤ ਆ, ਉਹ ਤੇ ਬਈ ਹੁਣ ਜਿਹੜਾ ਕੋਈ ਰਿਕਾਰਡ ਹੀ ਦੱਸ ਸਕਦਾ। ਪਰ ਜੋ ਵੀ ਆ ਸਰਕਾਰ ਦਾ ਕੰਮ ਆ, ਤੇ ਸਰਕਾਰਾਂ ਤੇ ਅੱਜ ਕੱਲ੍ਹ ਡੇਰੇ 'ਚ ਖੁਦ ਨਤਮਸਤਕ ਹੋ ਜਾਂਦੀਆਂ ਨੇ ਜਾ ਕੇ। ਆ ਤੁਸੀਂ ਵੇਖਿਆ ਹੀ ਆ ਡੇਰੇ ਸਰਸੇ 'ਚ ਕਿਹੜਾ ਕਿਹੜਾ ਨਹੀਂ ਸੀ ਆਉਂਦਾ, ਅੱਜ ਜੋ ਮਰਜ਼ੀ ਕਹੀ ਜਾਣ।
ਜੀ।
ਆ ਹੁਣ ਤੁਸੀਂ ਵੇਖ ਲਓ ਬਿਆਸਾ ਵਾਲੇ ਕੋਲ ਕਿਹੜਾ ਕਿਹੜਾ ਨਹੀਂ ਜਾਂਦਾ, ਰਾਹੁਲ ਗਾਂਧੀ ਤੋਂ ਲੈ ਕੇ ਰਾਜਨਾਥ ਤੱਕ, ਮੋਦੀ, ਸਾਰੇ ਹੀ ਤਾਂ ਉਹਨਾਂ ਨੂੰ ਮਾਣ ਸਤਿਕਾਰ ਦਿੰਦੇ ਨੇ।
ਜੀ।
ਇਹਦੇ ਖਿਲਾਫ, ਬਾਬੇ ਦੇ ਖਿਲਾਫ ਤੇ ਉਹ ਤੁਹਾਨੂੰ ਪਤਾ ਨਹੀਂ ਈਡੀ ਦੀ ਜਾਂਚ ਵੀ ਚੱਲੀ ਸੀ ਇੱਕ ਵਾਰੀ,
ਚੱਲੀ ਸੀ,
ਤੇ ਉਹ ਕਿੱਥੇ ਆ ਹੁਣ? 25 25 50 ਤੇ ਲੱਭ ਕੇ ਵਿਖਾ ਕਿੱਥੇ ਆ ਉਹ ਜਿਹੜੀ ਉਹ ਰੈਲੀਗੇਅਰ ਵਾਲਾ ਮਾਮਲਾ ਸਾਰਾ ਚੱਲਿਆ ਸੀਗਾ, ਭਾਣਜਿਆਂ ਵਾਲਾ, ਉਹ ਤੇ ਰੁੱਲ ਗਏ ਉਹਨਾਂ ਦੇ ਤੇ ਤੱਪੜ, ਤੇ ਸਾਰਾ ਕੁਝ ਜਿਹੜਾ ਇਸ ਤਰ੍ਹਾਂ ਸੀਗਾ ਉਹ ਵਲੇਟਿਆ ਗਿਆ।
ਜਾਂਚ। ਹਾਂਜੀ ਹਾਂਜੀ ਹਾਂਜੀ, ਭਾਂਜੇ ਵਾਲਾ।
ਸੋ ਇਹ ਚੀਜ਼ਾਂ ਕਿ ਡੇਰੇ ਵਾਲੇ ਅੱਜ ਕੱਲ੍ਹ ਬਾਈ ਬਹੁਤ ਤਾਕਤਵਰ ਹੁੰਦੇ ਨੇ।
ਜੀ ਜੀ ਜੀ। ਸੰਦੀਪ ਜੀ ਵੀ ਇਹੋ ਕਹਿੰਦੇ ਪਏ ਜੀ, ਡੇਰੇ ਦੇ ਵਿੱਚ ਸਾਰੇ ਹੀ ਆਉਂਦੇ ਪਏ ਆ ਜੀ, ਕਹਿੰਦੇ ਕਿ।